80 day challenge ਦਾ 15ਵਾਂ ਦਿਨ। ਅੱਜ ਪੁਸ਼ ਵਰਕਆਊਟ ਲਾਉਣਾ ਤੇ ਇੱਕ ਵਾਰੀ ਅਸੀਂ ਇੱਥੇ ਨੋਰਮਲ ਵਾਕ ਕਰਨ ਆਏ ਸੀਗੇ, 2 ਕਿਲੋਮੀਟਰ ਵਾਕ ਕੀਤੀ ਹੈ ਅਜੇ ਬਸ। ਤੇ ਹੁਣ ਜਾਂਦੇ ਹਾਂ ਉੱਥੇ ਗਰਾਊਂਡ 'ਚ। ਵੈਸੇ ਨਾਲ ਦੇ ਕੋਈ ਆਏ ਨਹੀਂ ਅੱਜ, ਇਹ ਰੱਖੜੀ ਵੀ ਹੈਗੀ ਆ ਤੇ ਕੀ ਪਤਾ ਥੋੜਾ ਲੇਟ ਆਇਆ ਹੁਣ। ਐਤਕੀ ਜਿੰਮ 'ਚ ਬਾਹਰ ਲੋਕਾਂ ਨੇ ਪੈਸੇ ਇਕੱਠੇ ਕੀਤੇ ਆ ਤੇ ਸਮਾਨ ਵਾਸਤੇ ਵੀ ਆ ਲਿਆਉਣ ਵਾਸਤੇ। ਪਿਛਲੀ ਵਾਰ ਵੇਖ ਲਓ ਕਿਹੋ ਜਿਹਾ ਸਮਾਨ ਲੈ ਕੇ ਆਏ ਸੀਗੇ। ਆ ਵੇਖ ਲਓ, ਆਹ ਡੰਬਲ ਹੁੰਦੇ ਆ ਕੁਛ ਵੀ ਐਂ ਟੁੱਟ ਜਾਂਦੇ ਆ। ਤੇ ਐਤਕੀ ਕੋਸ਼ਿਸ਼ ਕਰਾਂਗੇ ਕਿ ਵਧੀਆ ਕੁਆਲਿਟੀ ਦੇ ਡੰਬਲ ਲੈ ਕੇ ਆਉਣਾ। ਆਹ ਆਣੀਆਂ ਤਾਂ ਰੱਦੀ ਆ, ਵੇਖੋ 3 ਮਹੀਨੇ ਚੱਲਦਾ ਫਿਰ ਆ ਐ ਥੋੜੀ ਡੰਬਲ ਟੁੱਟਣੇ ਚਾਹੀਦੇ ਆ। ਆਹ ਦੇਖੋ, ਆਹ ਹੱਥ ਵੇਖ ਲਓ, ਠੀਕ ਆ। ਐਤਕੀ ਇਸ ਚੀਜ਼ ਦਾ ਧਿਆਨ ਰੱਖਾਂਗੇ ਆਪਣੀ ਜਿਮ 'ਚ। ਚਲੋ ਉਸ ਤੋਂ ਪਹਿਲੇ ਥੋੜਾ ਤੁਹਾਨੂੰ ਉਹ ਵਿਖਾ ਦਈਏ, ਜਿਮ ਦੀ ਇੱਕ ਮੌਜੂਦਾ ਕੰਡੀਸ਼ਨ ਵਿਖਾ ਦਈਏ, ਕਿਉਂਕਿ ਅਸੀਂ ਜਿਮ ਦਾ ਨਵਾਂ ਸਮਾਨ ਲੈ ਕੇ ਆਉਣਾ, ਇਕਵਿਪਮੈਂਟਸ ਵਗੈਰਾ ਜਿੰਨੇ ਵੀ ਇੱਥੇ ਟੁੱਟ ਟੁੱਟ ਭੱਜ ਹੋਈ ਆ ਤੇ ਸੈਟਿੰਗ ਵਗੈਰਾ ਕਰਾਉਣੀ ਆ। ਉਸ ਤੋਂ ਪਹਿਲਾਂ ਤੁਹਾਨੂੰ ਵਿਖਾ ਦਿੰਦੇ ਹਾਂ ਕਿ ਹਾਂ ਵੀ ਕਿੰਨਾ ਕੁ ਸਮਾਨ ਆਪਣੇ ਕੋਲ ਮੌਜੂਦਾ ਹਾਲਤ 'ਚ ਪਿਆ ਹੈਗਾ। ਤੇ ਜੇ ਸ਼ੁਰੂ ਕਰੀਏ ਆਪਾਂ, ਲੈਗ ਪ੍ਰੈਸ ਹੈਗੀ ਹੈ। ਲੈਗ ਪ੍ਰੈਸ ਵੈਸੇ ਤਾਂ ਠੀਕ ਆ, ਪਰ ਇਹ ਕਦੇ ਕਦੇ ਇਹਦੇ 'ਚ ਵੀ ਤੇਲ ਦੀ ਘਾਟ ਪੈ ਜਾਂਦੀ ਹੈ, ਵੀ ਇਸ ਥਾਂ ਤੋਂ ਇਹ ਘਸਣ ਲੱਗ ਜਾਂਦੀ ਆ। ਉਹ ਆਪਣੇ ਕੋਲ ਜੇ 15 ਵਾਲੀਆਂ ਪਲੇਟਾਂ ਦੀ ਗੱਲ ਕਰੀਏ ਤੇ ਟੋਟਲ ਆਪਣੇ ਕੋਲ 15 kg ਵਾਲੀਆਂ 1, 2, 3, 4, 5, 6, 6 ਪਲੇਟਾਂ ਆਪਣੇ ਕੋਲ 15 kg ਵਾਲੀਆਂ। 7 kg ਵਾਲੀਆਂ ਵੀ ਆਪਣੇ ਕੋਲ 4 ਪਲੇਟਾਂ ਹੈਗੀਆਂ ਤੇ 10 kg ਵਾਲੀ ਵੀ ਆਪਣੇ ਕੋਲ 6 ਪਲੇਟਾਂ ਹੈਗੀਆਂ। ਓਵਰਆਲ ਇਹ ਮਸ਼ੀਨ ਠੀਕ ਆ ਤੇ ਹੈਗੀ ਆ ਉਵੇਂ ਵੀ ਵਾਰਮ ਕਰਨ ਵਾਸਤੇ ਵੀ ਜਿਹੜੇ ਇੱਥੇ ਬੰਦੇ ਆਉਂਦੇ ਆ, ਇੱਥੇ ਜ਼ਿਆਦਾਤਰ ਬਜ਼ੁਰਗ ਬੰਦੇ ਹੀ ਲਾਉਂਦੇ ਆ। ਇਹਦੀ ਇੱਕ ਲੱਤ ਖਰਾਬ ਹੋਈ ਪਈ ਆ, ਇਹ ਦਿੱਤੀ ਵੀ ਆ, ਇੱਥੋਂ ਟੁੱਟ ਗਈ ਸੀਗੀ। ਤੇ ਇਹ ਵੀ ਠੀਕ ਆ, ਚਲੋ ਇਹ ਵੀ ਨੋਰਮਲ। ਇਹ ਜਿਹੜੀ ਦੋ ਮਸ਼ੀਨਾਂ ਹੈਗੀਆਂ ਨੋਰਮਲ ਹੀ ਆ। ਇਹ ਲੈਗ ਵਾਸਤੇ ਆ ਗਈ ਵੀ ਡੈਡ ਲਿਫਟ ਵਗੈਰਾ ਜਿਹੜੀ ਆਪਾਂ ਲਾਉਣੀ ਹੁੰਦੀ ਆ, ਡੈਡ ਲਿਫਟ ਵਗੈਰਾ ਲਾ ਕੇ ਤੇ ਜਾਂ ਫਿਰ ਲੈਗ ਦੀ ਕੋਈ ਲਾਉਣੀ ਹੋਵੇ। ਇਹ ਸਾਈਕਲ ਆ, ਸਾਈਕਲ ਵੀ ਖਰਾਬ ਹੀ ਆ, ਸਾਈਕਲ ਵੀ ਸ਼ਾਇਦ ਇਹ ਐਤਕੀ ਨਵਾਂ ਲੈ ਕੇ ਆਉਣਗੇ। ਡੰਬਲ ਆਪਣੇ ਕੋਲ ਇੱਕ ਹੀ ਆ, ਜਿਹੜਾ ਇਹ ਹੈਵੀ ਡੰਬਲ ਆ, ਇਹ ਮੈਨੂੰ ਲੱਗਦਾ 20 ਕਿਲੋ 20 kg ਦਾ। ਇਹਦੇ ਨਾਲ ਦਾ ਜਿਹੜਾ ਇੱਕ ਉਹ ਟੁੱਟ ਗਿਆ। ਇਹ ਜਿਹੜੀ ਆਪਣੀ ਬੈਂਚ ਪ੍ਰੈਸ ਦੀ ਮਸ਼ੀਨ ਤਾਂ ਚਲੋ ਠੀਕ ਆ, ਇਹਦੇ ਵਾਸਤੇ ਵੀ ਵੇਟ ਲੈ ਕੇ ਆਉਣਗੇ ਸ਼ਾਇਦ ਐਤਕੀ, ਕਿਉਂਕਿ ਵੇਖਿਆ ਜਾਵੇ ਤਾਂ ਵੇਟ ਜਿਹੜੇ ਆ ਥੋੜਾ ਥੋੜਾ ਟੁੱਟ ਰਿਹਾ। ਜਿਹੜੇ ਆਹ ਵੇਟ ਆ ਇਹਦੇ ਮੁਕਾਬਲੇ ਜਿਹੜੇ ਦੂਸਰੀਆਂ ਪਲੇਟਾਂ ਹੈਗੀਆਂ, ਇਹ ਥੋੜੀ ਵਧੀਆ ਕੰਪਨੀ ਵਾਲੀ ਹੈਗੀਆਂ। ਤੇ ਬਾਕੀ ਡੰਬਲ ਵਗੈਰਾ ਆਪਣੇ ਕੋਲ ਹਜੇ ਘੱਟ ਹੀ ਆ, ਡੰਬਲ ਐਤਕੀ ਲੈ ਕੇ ਆਵਾਂਗੇ। ਮਸ਼ੀਨਾਂ ਠੀਕ ਆ ਇਹਨਾਂ ਦੀ, ਬਸ ਐਂ ਵੀ ਤਾਰ ਵਗੈਰਾ ਟੁੱਟ ਜਾਂਦੀ ਆ ਤੇ ਤਾਰ ਵਗੈਰਾ ਚੇਂਜ ਕਰ ਦਿੰਦੇ ਆ ਐਤਕੀ। ਫਿਰ 100 ਮੀਟਰ ਤਾਰ ਲੈ ਕੇ ਆਉਣੀ ਆ, ਬਹੁਤ ਸਾਲ ਸੂਲ ਕੱਢ ਜਾਂਦੀ ਆ। ਕਈ ਵਾਰੀ ਬੰਦੇ ਵੀ ਤੇਜ਼ ਤੂਜ਼ ਲਾ ਦਿੰਦੇ ਆ ਤੇ ਟੁੱਟ ਜਾਂਦੀ ਆ ਤਾਰ, ਤਾਂ ਕਰਕੇ ਬਸ ਸੱਟ ਫੇਟ ਨਾ ਹੋ ਜੇ ਆਪਾਂ ਚੇਂਜ ਕਰ ਦਿੰਦੇ ਟਾਈਮ ਸਿਰ। ਬਾਕੀ ਆਹੀ ਸੀਗਾ, ਜੋ ਨਵਾਂ ਸਮਾਨ ਆ ਗਿਆ ਕਰੀ ਉਦੋਂ ਤੁਹਾਨੂੰ ਵਿਖਾ ਦਾਂਗੇ। ਤੇ ਹੁਣ ਬਾਹਰ ਜਾ ਕੇ ਇੱਕ ਆ ਬਾਹਰ ਥਾਂ ਬਣੀ ਵੀ ਆ, ਇੱਥੇ ਅਸੀਂ ਉਹ ਲਾ ਲੈਂਦੇ ਆ। ਇਹ ਬਾਹਰ ਜਿਹੜਾ ਵਾਰਮ ਅਪ ਵਗੈਰਾ, ਇਹ ਵਧੀਆ ਥਾਂ ਬਣਾਈ ਵੀ ਆ। ਜਿਹੜੀ ਉਹ ਐਕਸਟਰਾ ਮਸ਼ੀਨ ਸੀਗੀ ਉਹ ਵੀ ਖਰਾਬ ਹੋ ਗਈ ਸੀ, ਉੱਥੇ ਫਿਰ ਅਸੀਂ ਐਬਸ ਵਗੈਰਾ ਲਾਉਣ ਵਾਸਤੇ ਰੱਖੀ ਵੀ।
15 ਦਿਨ ਪੂਰੇ ਹੋ ਗਏ ਆ ਤੇ ਠੀਕ ਆ, 15 ਦਿਨ ਤਾਂ ਵਧੀਆ ਲੱਗ ਗਈ ਐਕਸਰਸਾਈਜ਼। ਹੁਣ ਕੱਲ ਸੰਡੇ ਆ ਤੇ ਕੱਲ ਸਟ੍ਰੈਚਿੰਗ ਵਗੈਰਾ ਕਰਾਂਗੇ। ਠੀਕ ਆ, ਕੱਲ ਮਿਲਦੇ ਆ।